ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਇੱਕ ਪਾਸੇ ਜਿੱਥੇ ਪੰਜਾਬ ਦੇ ਸਾਰੇ ਲੋਕਾਂ ਵੱਲੋਂ, ਪੰਜਾਬ ਦੇ ਸਾਰੇ ਕਿਸਾਨਾਂ ਵੱਲੋਂ ਰੱਜ ਕੇ ਵਿਰੋਧ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਜੋ ਕਹਿ ਲਈਏ ਉਹਨਾਂ ਦੇ ਵਿਧਾਇਕਾਂ ਦਾ ਅਤੇ ਪੂਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ। ਲੇਕਿਨ ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੱਤਾ ਦੇ ਵਿੱਚ ਇੰਨਾ ਕੁ ਡੁੱਬ ਗਏ ਨੇ ਕਿ ਉਹਨਾਂ ਨੂੰ ਕੋਈ ਵੀ ਦਿਖਾਈ ਨਹੀਂ ਦੇ ਰਿਹਾ? ਉਹਨਾਂ ਨੂੰ ਸਿਰਫ ਆਪਣੀ ਕੁਰਸੀ ਨਾਲ ਪਿਆਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਉਹਨਾਂ ਦੇ ਆਪਣੇ ਖਾਸ ਜਿਹੜੇ ਲੋਕ ਨੇ, ਉਹਨਾਂ ਦੀ ਪਾਰਟੀ ਨੂੰ ਛੱਡ ਕੇ ਜੋ ਹੈ ਬਾਹਰ ਜਾ ਰਹੇ ਨੇ, ਅਸਤੀਫੇ ਦਿੱਤੇ ਜਾ ਰਹੇ ਨੇ। ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਜੋ ਹੈ ਬਿਖਰਦੀ ਨਜ਼ਰ ਆ ਰਹੀ ਹੈ। ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਵਿੱਚ ਜੋ ਉਹਨਾਂ ਦੇ ਆਪਣੇ ਹੀ ਰਣਨੀਤੀ ਬਣਾਈ ਗਈ ਹੈ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਜਿੱਥੇ ਉਹਨਾਂ ਦੇ ਉੱਤੇ ਵੱਡੇ ਵੱਡੇ ਬਿਆਨ ਨਿਕਲਦੇ ਸਾਹਮਣੇ ਆ ਰਹੇ ਨੇ, ਜਿੱਥੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਤੁਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਜਿੱਥੇ ਉਹਨਾਂ ਦਾ ਹੁਣ ਆਪਣਾ ਪਰਿਵਾਰ ਵੀ ਉਹਨਾਂ ਦੇ ਜਿਹੜਾ ਹੈ ਖਿਲਾਫ ਜੋ ਨਜ਼ਰ ਆ ਰਿਹਾ ਹੈ। ਜੇਕਰ ਗੱਲ ਕਰੀਏ, ਜੇਕਰ ਉਹਨਾਂ ਦੀ ਧਰਮ ਪਤਨੀ ਦੀ ਗੱਲ ਕਰੀਏ, ਦੂਸਰੇ ਪਾਸੇ ਗੱਲ ਕਰੀਏ ਉਹਨਾਂ ਦੇ ਆਪਣੇ ਹੀ ਚਾਚੇ ਦੇ ਬੇਟੇ ਦੀ ਜੋ ਹੈ ਗੱਲ ਨਿਕਲ ਕੇ ਸਾਹਮਣੇ ਆਈ। ਜੇਕਰ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਕਿਸੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਜਾਂ ਕਿਸੇ ਕਿਸੇ ਚੀਜ਼ ਦੀ ਵੀ ਬੇਅਦਬੀ ਹੁੰਦੀ ਹੈ, ਕਿਸੇ ਗ੍ਰੰਥ ਦੀ ਵੀ, ਤਾਂ ਉਹ ਪੰਜਾਬ ਦੇ ਲੋਕਾਂ ਤੋਂ ਸਲਾਹ ਲੈਂਦੇ ਨੇ। ਕਿ ਹੁਣ ਪੰਜਾਬ ਦੇ ਲੋਕਾਂ ਤੋਂ ਸਲਾਹ ਕਿਉਂ ਨਹੀਂ ਲਈ ਗਈ, ਜਦੋਂ ਕਿਸਾਨਾਂ ਦੀਆਂ ਜ਼ਮੀਨਾਂ ਲੱਖਾਂ ਕਰੋੜਾਂ ਦੀਆਂ ਜ਼ਮੀਨਾਂ ਨੇ ਤੇ ਉਹਨੂੰ ਵੇਚਣ ਦਾ ਮਤਲਬ ਕੀ ਬਣਦਾ ਹੈ? ਸਾਨੂੰ ਪਹਿਲਾਂ ਕਿਸਾਨਾਂ ਨਾਲ ਸਲਾਹ ਲੈਣੀ ਚਾਹੀਦੀ ਸੀ। ਇਹ ਉਹਨਾਂ ਦੇ ਆਪਣੇ ਚਾਚੇ ਦੇ ਪੁੱਤਰ ਕਹਿ ਲਓ, ਲੜਕਾ ਕਹਿ ਲਓ, ਉਹਨਾਂ ਨੇ ਪੋਸਟ ਪਾਈ ਗਈ ਉਹਨਾਂ ਵੱਲੋਂ। ਦੂਸਰੇ ਪਾਸੇ ਉਹਨਾਂ ਦੇ ਜਿਹੜੇ ਆਪਣੇ ਵਿਧਾਇਕ ਨੇ, ਗਰਾਊਂਡ ਲੈਵਲ ਤੇ ਉਹ ਸਮਝ ਰਹੇ ਨੇ, ਲੇਕਿਨ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਇੰਚਾਰਜ ਹੋਏ ਜਾਂ ਜ਼ਿਲ੍ਹਾ ਬਲਾਕ ਦੇ ਪ੍ਰਧਾਨ ਹੋਏ ਜਾਂ ਫਿਰ ਕਹਿ ਲਈਏ ਆਪਾਂ ਜੋ ਪਿੰਡਾਂ ਦੇ ਸਰਪੰਚ ਹੋਏ, ਉਹ ਛੋਟੇ-ਮੋਟੇ ਨਾ ਇਹਨਾਂ ਨੂੰ ਸਮਝਣ, ਕਿਉਂਕਿ ਉਹ ਗਰਾਊਂਡ ਲੈਵਲ ਦੀ ਰਿਪੋਰਟ ਜਾ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗਰਾਊਂਡ ਲੈਵਲ ਤੇ ਜ਼ੀਰੋ ਜਿਹੜੀ ਹੁਣ ਅਹਿਮੀਅਤ ਰਹਿ ਚੁੱਕੀ ਹੈ।
ਲੋਕਾਂ ਵੱਲੋਂ ਜੋ ਹੈ ਉਹਨਾਂ ਨੂੰ ਨਕਾਰਿਆ ਜਾ ਰਿਹਾ ਹੈ, ਕਿਸਾਨਾਂ ਵੱਲੋਂ ਨਕਾਰਿਆ ਜਾ ਰਿਹਾ ਹੈ, ਉਹਨਾਂ ਦੇ ਆਪਣੇ ਵਿਧਾਇਕਾਂ ਵੱਲੋਂ ਨਕਾਰਿਆ ਜਾ ਰਿਹਾ, ਆਪਣੇ ਪਰਿਵਾਰ ਵੱਲੋਂ ਨਕਾਰਿਆ ਜਾ ਰਿਹਾ ਹੈ। ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਨਾਲ ਰਲ ਕੇ ਜੋ ਆਪਣੇ ਹੀ ਦਫ਼ਤਰਾਂ ਦੇ ਵਿੱਚ ਬਹਿ ਕੇ ਰਣਨੀਤੀਆਂ ਬਣਾ ਰਹੇ ਨੇ, ਕਿ ਉਹਨਾਂ ਦਾ ਹੱਕ ਨਹੀਂ ਬਣਦਾ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਪੰਜਾਬ ਦੇ ਕਿਸਾਨਾਂ ਨਾਲ ਪਹਿਲਾਂ ਗੱਲ ਕਰਨੀ ਚਾਹੀਦੀ ਸੀ? ਜੇਕਰ ਕੋਈ ਹੋਰ ਗੱਲ ਹੁੰਦੀ ਹੈ ਤਾਂ ਉਹ ਜਲਦੀ ਜਲਦੀ ਕਹਿੰਦੇ ਨੇ ਕਿ ਸਾਨੂੰ ਜਿੰਨਾ ਚਿਰ ਪੰਜਾਬ ਦੇ ਲੋਕ ਐਡਵਾਈਸ ਨਾ ਕਰਨਗੇ, ਪੰਜਾਬ ਦੇ ਲੋਕ ਸਹਿਮਤ ਨਾ ਹੋਣਗੇ। ਲੇਕਿਨ ਦੂਸਰੇ ਪਾਸੇ ਜੋ ਹੈ ਮਸ਼ਹੂਰੀ ਕਰਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਿਖਾਈ ਦੇ ਰਹੇ ਨੇ, ਲੱਖਾਂ ਕਰੋੜਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਚੰਦ ਭਾਅ ਵੇਚ ਰਹੇ ਨੇ। ਕੀ ਪੰਜਾਬ ਦੇ ਵਿੱਚ ਜੋ ਜ਼ਮੀਨ ਐਕਵਾਇਰਾਂ ਹੋ ਰਹੀਆਂ ਨੇ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਨਹੀਂ ਦਿਖ ਰਿਹਾ? ਜੋ ਗਰੀਬ ਲੋਕ ਨੇ ਉਹਨਾਂ ਦੀਆਂ ਜ਼ਮੀਨਾਂ ਵੀ ਆ ਰਹੀਆਂ ਨੇ। ਕਿੱਥੇ ਇੱਕ ਵਾਰੀ ਪੈਸਾ ਦਿੱਤਾ ਜੋ ਹੈ ਕੰਮ ਹੋਣਾ, ਕਿੱਥੇ ਉਹਨਾਂ ਨੇ ਸਾਰੀ ਜ਼ਿੰਦਗੀ ਉਹਦੇ ਉੱਤੇ ਕਮਾਈ ਕਰਕੇ ਖਾਣੀ ਹੈ। ਸਿਆਣੇ ਕਹਿੰਦੇ ਕਿ ਦੁਕਾਨ ਤੋਂ ਮਕਾਨ ਬਣ ਜਾਂਦਾ, ਲੇਕਿਨ ਮਕਾਨ ਤੋਂ ਦੁਕਾਨ ਨਹੀਂ ਬਣਦੀ। ਅਗਰ ਉਹਨਾਂ ਦੇ ਕੋਲ ਪੈਸਾ ਹੈ ਤਾਂ ਉਹ ਪੈਸਾ ਉਹਨਾਂ ਨੂੰ ਜੋ ਹੈ ਕਿਤੇ ਖਰਚ ਹੋ ਸਕਦਾ ਹੈ, ਲੇਕਿਨ ਜ਼ਮੀਨਾਂ ਦੇ ਉੱਤੇ ਉਹ ਕੰਮ ਕਰ ਸਕਦੇ ਨੇ ਸਾਰੀ ਜ਼ਿੰਦਗੀ ਲਈ। ਲੇਕਿਨ ਪੰਜਾਬ ਦੇ ਕਿਸਾਨਾਂ ਵੱਲੋਂ ਜਿੱਥੇ ਰੱਜ ਕੇ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਉਹਨਾਂ ਦੇ ਆਪਣੇ ਵਿਧਾਇਕ ਵੀ ਵਿੱਚੋਂ ਕੁਛ ਨੇ, ਕੁਛ ਜ਼ਿਲ੍ਹਾ ਪ੍ਰਧਾਨ ਨੇ, ਕੁਛ ਕਹਿ ਲਈਏ ਉਹਨਾਂ ਦੇ ਆਪਣੇ ਸਾਬਕਾ ਮੰਤਰੀ ਰਹਿ ਚੁੱਕੇ ਨੇ, ਉਹਨਾਂ ਵੱਲੋਂ ਰੱਜ ਕੇ ਜੋ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵਿਰੋਧ ਕੀਤਾ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਸਤੀਫੇ ਦਿੱਤੇ ਜਾ ਰਹੇ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੁਰਸੀ ਇੰਨੀ ਪਿਆਰੀ ਹੋ ਗਈ ਹੈ ਕਿ ਉਹਨਾਂ ਨੂੰ ਸਿਰਫ ਦਿੱਲੀ ਤੋਂ ਆਈਆਂ ਰਣਨੀਤੀਆਂ ਹੀ ਦਿਖ ਰਹੀਆਂ ਨੇ। ਉਹਨਾਂ ਨੂੰ ਇਹ ਨਹੀਂ ਦਿਖ ਰਿਹਾ ਕਿ ਦਿੱਲੀ ਤੋਂ ਜਦੋਂ ਪਹਿਲਾਂ ਰਣਨੀਤੀਆਂ ਬਣਾ ਕੇ ਬਣ ਕੇ ਆਉਂਦੀਆਂ ਸੀ ਤਾਂ ਉਸ ਟਾਈਮ ਵੀ ਪੰਜਾਬ ਦੇ ਉੱਤੇ ਜੋ ਹੈ ਜ਼ਬਰਦਸਤੀ ਉਹਨਾਂ ਨੂੰ ਥੋਪਿਆ ਜਾਂਦਾ ਸੀ, ਲੇਕਿਨ ਫਿਰ ਵੀ ਕਿਸਾਨ ਆਪਣਾ ਹੱਕ ਲੈਣਾ ਜਾਣਦੇ ਨੇ। ਲੇਕਿਨ ਹੁਣ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਉਹਨਾਂ ਦੇ ਆਪਣਾ ਵੀ ਪਰਿਵਾਰ ਜੋ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਹੈ, ਦੂਸਰੇ ਪਾਸੇ ਉਹਨਾਂ ਦੇ ਵਿਧਾਇਕ ਉਹਨਾਂ ਦੇ ਖਿਲਾਫ ਨੇ। ਜੇਕਰ ਸਭ ਤੋਂ ਵੱਡੀ ਤੁਹਾਨੂੰ ਅਹਿਮ ਖਬਰ ਦੱਸ ਦਈਏ ਕਿ ਉਹਨਾਂ ਦੇ ਆਪਣੇ ਚਚੇਰੇ ਭਰਾ ਨੇ ਵੀ ਪੋਸਟ ਪਾ ਕੇ ਇਹ ਗੱਲ ਕਹੀ ਹੈ ਕਿ ਸਾਨੂੰ ਕਿਸਾਨਾਂ ਨਾਲ ਪਹਿਲਾਂ ਸਹਿਮਤੀ ਕਰਨੀ ਚਾਹੀਦੀ ਸੀ, ਗੱਲਬਾਤ ਕਰਨੀ ਚਾਹੀਦੀ ਸੀ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਉਣ ਵਾਲੇ ਟਾਈਮ ਦੇ ਵਿੱਚ ਇਸ ਦਾ ਘਾਟਾ ਜੋ ਹੈ ਉਹਨਾਂ ਨੂੰ ਮਿਲ ਹੀ ਜਾਣਾ ਹੈ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੈਗਾ ਕਿ ਜਦੋਂ ਲੋਕਤੰਤਰ ਆਪਦੀ ਆਵਾਜ਼ ਚੱਕਦਾ ਤਾਂ ਉਹ ਆਵਾਜ਼ ਦਿੱਲੀ ਨੂੰ ਵੀ ਦੱਬ ਦਿੰਦੀ ਹੈ। ਤਾਂ ਇਸ ਤਰ੍ਹਾਂ ਆਉਣ ਵਾਲੇ ਟਾਈਮ ਦੇ ਵਿੱਚ ਚਾਹੇ ਉਹਨਾਂ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ, ਚਾਹੇ ਪੰਜਾਬ ਦੇ ਜੋ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ ਜੋ ਰਣਨੀਤੀਆਂ ਬਣਾਈਆਂ ਗਈਆਂ ਨੇ, ਉਹਨਾਂ ਨੂੰ ਜੋ ਹੈ ਪੰਜਾਬ ਦੇ ਲੋਕ ਤਾਂ ਆਪਣੇ ਦਖਲ ਨਹੀਂ ਹੋਣ ਦੇਣਗੇ ਪੰਜਾਬ ਦੇ ਵਿੱਚ, ਕਿਉਂਕਿ ਉਹਨਾਂ ਨੇ ਸਾਫ਼-ਸਾਫ਼ ਕਹਿਤਾ ਕਿਸਾਨਾਂ ਨੇ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਦੇ ਹੱਕ ਵਿੱਚ ਨਹੀਂ ਹਾਂ ਤੇ ਅਸੀਂ ਨਾ ਅੱਜ ਜ਼ਮੀਨ ਦਿੰਦੇ ਹਾਂ ਨਾ ਕੱਲ੍ਹ ਦਿੰਦੇ ਹਾਂ, ਸਾਨੂੰ ਕਿਸੇ ਤਰੀਕੇ ਦੀ ਪੈਸਿਆਂ ਦੀ ਲੋੜ ਨਹੀਂ। ਲੇਕਿਨ ਇਸ ਦਾ ਘਾਟਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮਿਲ ਜਾਣਾ ਹੈ, ਕਿਉਂਕਿ ਉਹਨਾਂ ਦੇ ਆਪਣੇ ਵਿਧਾਇਕ ਵੀ ਦਿਨ ਬ ਦਿਨ ਉਹਨਾਂ ਨੂੰ ਅਸਤੀਫੇ ਦੇ ਰਹੇ ਨੇ, ਛੱਡ ਕੇ ਜਾ ਰਹੇ ਨੇ ਉਹਨਾਂ ਦੀ ਪਾਰਟੀ। ਲੇਕਿਨ ਹੁਣ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਅਹਿਮ ਖਬਰ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਲੋਕਪ੍ਰਿਯ ਘਟ ਗਈ ਹੈ ਤੇ ਲੋਕਾਂ ਦੇ ਅੰਦਰ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਜ਼ੀਰੋ ਪਰਸੈਂਟ ਉਹਨਾਂ ਦੀ ਕਿਸੇ ਗੱਲ ਤੇ ਯਕੀਨ ਨਹੀਂ ਕੀਤਾ ਜਾ ਰਿਹਾ। ਧੰਨਵਾਦ।